ਮੈਂ ਨਾ ਨਹੀਂ ਵੀਡੀਓ ਬਣਾਣੀ ਸਾਰਾ ਹੀ।
ਕਿੱਕ ਮਾਰ ਲਾ ਹੁਣ।
ਨਾਲੇ ਕਿਸ ਤਰ੍ਹਾਂ
ਅਗਲੇ ਕਹਿਣ ਅਗਲੇ ਨੇ ਭਾਈ ਅਸੀਂ ਯਾਰ ਆ ਕੇ ਖੜੇ ਹੋਏ ਆ।
ਆ ਦੇ।
ਥੋੜ੍ਹੀ ਬਹੁਤੀ ਤਾਂ ਸ਼ਰਮ ਕਰੋ ਯਾਰ।
ਆਹ ਦੇਖੋ, ਆਹ ਦੇਖੋ।
ਸਾਡੀ ਹੁਣ ਮਜਬੂਰੀ ਆ, ਟਰਾਲਾ ਪਲਟਿਆ, ਕਿਸੇ ਨਾਲ ਵੀ ਹੋ ਸਕਦਾ ਵਾ।
ਆਹ ਦੇਖੋ ਕਿੱਦਾਂ ਮੋਟਰਸਾਈਕਲ ਭਰ ਭਰ ਕੇ ਲਿਜਾਈ ਜਾਂਦੇ। ਆਹ ਦੇਖੋ ਰੇਹੜੇ ਭਰ ਭਰ ਕੇ ਲਿਜਾਈ ਜਾਂਦੇ। ਆਹ ਦੇਖੋ, ਆਹ ਦੇਖੋ, ਦੇਖ, ਸੁਣਦੇ ਹੀ ਨਹੀਂ ਸਾਡੀ ਗੱਲ।
ਯਾਰ, ਉਹਨਾਂ ਨੇ ਇੰਨੀ ਮਿਹਨਤ ਕੀਤੀ ਹੋਆ।
ਸਾਡੀ ਗੱਲ ਹੀ ਨਹੀਂ ਸੁਣਦੇ ਭਾਜੀ ਇਹ।
ਤੁਸੀਂ ਤਾਂ ਸਮਝਦੇ ਹੀ ਨਹੀਂ ਹੁਣ ਕੁਝ ਵੀ।
ਆਹ ਦੇਖੋ ਟਰੈਕਟਰ ਲੈ ਕੇ ਆਏ ਆ ਪਰਾਲੀ ਲੱਦਣ ਨੂੰ। ਉਹ ਦੇਖੋ ਕਿੱਧਰ ਵੜੇ ਆ ਪਰਾਲੀ ਸੁੱਕੀ। ਆਹ ਦੇਖੋ ਜੀ। ਆਹ ਦੇਖੋ ਕਿੱਦਾਂ ਭਰੀ ਜਾਂਦੇ ਆ। ਆਹ ਦੇਖੋ, ਆਹ ਦੇਖੋ ਅੰਕਲ, ਆਹ ਦੇਖੋ ਇੱਧਰ ਜੀ। ਆਹ ਦੇਖੋ ਕਿੱਦਾਂ ਲੈ ਕੇ ਆਈ ਜਾਂਦੇ ਆ, ਸੁਣਦੇ ਹੀ ਨਹੀਂ ਗੱਲਾਂ ਸਾਡੀਆਂ। ਆਹ ਦੇਖੋ ਕਿੱਦਾਂ ਰੇਹੜੇ ਭਰ ਭਰ ਲਿਜਾਈ ਜਾਂਦੇ ਭਾਜੀ। ਆਹ ਦੇਖ ਲਓ ਜੀ। ਆਹ ਦੇਖੋ ਜੀ। ਆਹ ਦੇਖ ਲਓ ਭਾਜੀ।
270 ਰੁਪਏ ਨੂੰ ਕੁਇੰਟਲ ਜਾਂਦਾ ਬਾਈ।
ਆਹ ਦੇਖੋ ਭਾਜੀ ਟਰੈਕਟਰ ਤੇ, ਆਹ ਦੇਖੋ ਟਰੈਕਟਰ ਤੇ ਭਰ ਭਰ ਕੇ ਲਿਜਾਈ ਜਾਂਦੇ ਆ। ਆਹ ਦੇਖ ਲਓ ਟਰੈਕਟਰ, ਆਹ ਦੇਖੋ ਮਾਲਕ ਇੱਧਰ, ਆਹ ਦੇਖੋ।
ਓ ਯਾਰ, ਕੀ ਲੱਦੀ, ਕੀ ਲੱਗਾ ਹੈਗਾ? ਜਿਹੜੇ ਥਾਣੇ ਲੱਦ ਕੇ ਲੈ ਕੇ ਗਏ,
ਆਹ ਦੇਖੋ। ਆਹ ਦੇਖ ਲਓ ਭਾਜੀ, ਇੱਥੇ ਡਰਾਈਵਰ ਇੱਥੇ ਹੈ ਨਹੀਂ ਆ, ਬੰਦੇ ਕਿੱਦਾਂ ਲੱਗੇ ਆ ਪਰਾਲੀ ਚੱਕਣ। ਆਹ ਦੇਖੋ ਜੀ।
ਫੋਨ ਲਾ ਯਾਰ ਤੂੰ।
ਆਹ ਦੇਖੋ ਜੀ, ਆਹ ਦੇਖੋ, ਆਹ ਭਰੀ ਜਾਂਦੇ ਆ, ਰੇਹੜੇ ਭਰੀ ਜਾਂਦੇ ਆ, ਦੇਖੋ।
ਫੋਨ ਲਾ ਯਾਰ ਤੂੰ, ਉਸ ਨਾਲ ਫੋਨ ਲਾ।
ਆਹ ਦੇਖੋ ਜੀ, ਆਹ ਦੇਖੋ ਪੰਜਾਬ ਦਾ ਕੀ ਹਾਲ ਹੋ ਗਿਆ, ਦੇਖੋ। ਆਹ ਦੇਖੋ ਟਰੈਕਟਰ ਐਡੇ ਐਡੇ, ਐਡੇ ਐਡੇ ਟਰੈਕਟਰ ਲਏ ਆ ਇਹਨਾਂ ਨੇ। ਆਹ ਦੇਖੋ ਭਾਜੀ, ਆਹ ਦੇਖ ਲਓ ਭਾਜੀ, ਆਹ ਦੇਖ ਲਓ ਹਾਲ ਲੋਕਾਂ ਦਾ।
ਯਾਰ ਫੋਨ ਲਾ, ਉਸਨੇ ਕੀਤਾ ਉਹ।